ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਮਿੱਤਰੋ ਰਾਮਪੁਰੇ ਜਾ ਰਹੇ ਸੀਗੇ, ਦਵਾਈ ਜਿਹੀ ਲੈਣੀ ਸੀਗੀ ਤੇ ਨਿੱਕੇ ਮੋਟੇ ਜਿਹੇ ਹੋਰ ਕੰਮ ਉਹ ਕਰਕੇ ਆਉਣੇ ਨਾ। ਹੈਲੋ ਹਾਈ ਕਰਦੇ।
ਹੈਲੋ ਗਾਇਸ, ਹੋਰ ਕੀ ਹਾਲ ਚਾਲ ਨੇ ਬਾਬਿਓ?
ਤੇ ਤੁਹਾਨੂੰ ਅੱਜ ਰਾਮਪੁਰੇ ਦਾ ਦੀਵਾਲੀ ਦਾ ਮਾਹੌਲ ਦਿਖਾਉਣੇ ਆਗੇ। ਜਾਂਦੇ ਆ ਰਾਮਪੁਰੇ, ਦਿਖਾਵਾਂਗੇ ਤੁਹਾਨੂੰ ਮਾਹੌਲ। ਤੇ ਮਿੱਤਰੋ ਬਣੇ ਰਹੋ ਵਲੌਗ ਦੇ ਨਾਲ। ਤੇ ਬਈ ਰਾਮਪੁਰੇ ਪਹੁੰਚ ਗਏ ਸੀਗੇ। ਰਾਮਪੁਰੇ ਦਾ ਮਾਹੌਲ ਦੇਖੋ, ਲੜੀਆਂ ਲੁੜੀਆਂ ਲੱਗੀਆਂ ਹੋਈਆਂ ਸੀਗੀਆਂ, ਪੂਰਾ ਸੋਹਣਾ ਬਣਾਇਆ ਪਿਆ ਸੀਗਾ। ਪਰਲੀ ਮੰਡੀ ਦਾ ਹੋਰ ਵੀ ਡੈਕੋਰੇਸ਼ਨ ਆ, ਬਾਕੀ ਰਾਤ ਨੂੰ ਸੋਹਣਾ ਲੱਗਦਾਗਾ, ਰਾਤ ਨੂੰ ਪੂਰਾ ਜਗਮਗ ਕਰਦਾਗਾ, ਉਹਦਾ ਪੂਰਾ ਸੋਹਣਾ ਲੱਗਦਾ ਰਾਮਪੁਰਾ।
ਲੱਗਦੇ ਤਾਂ ਉਹ ਦੇ ਉੱਤੇ ਸ਼ੱਕ ਵੀ ਆਓ।
ਤੇ ਮਿੱਤਰੋ ਪਹੁੰਚ ਗਏ ਸੀ ਇੱਥੇ ਡਾਕਟਰ ਤੇ, ਚੱਲਦੇ ਹਾਂ ਦਵਾਈ ਲੈਣ। ਆ ਮੋਟਰਸਾਈਕਲ ਇੱਧਰ ਲਾਤਾ ਸੀਗਾ ਸਾਈਡ ਤੇ। ਆ ਚਲੀ ਨਾ। ਤੇ ਵੀ ਰਾਮਪੁਰੇ ਤੋਂ ਤਾਂ ਆ ਗਏ ਸੀਗੇ, ਪਿੰਡ ਆ ਗਏ ਸੀਗੇ। ਬਾਜ਼ਾਰ 'ਚ ਕੋਈ ਸਮਾਨ ਜਿਹਾ ਲੈਣਾ ਸੀ, ਉਹ ਲੈ ਆਏ ਸੀਗੇ। ਤੇ ਹੁਣ ਘਰ ਵੱਲ ਨੂੰ ਜਾ ਰਹੇ ਆਂਗੇ। ਤੇ ਕੁਝ ਖਾਣ ਪੀਣ ਨੂੰ ਸਮਾਨ ਸਮੂਨ ਜਿਹਾ ਲੈ ਕੇ ਹੁਣੀ ਲੰਘੇ ਸੀ ਬਾਜ਼ਾਰ 'ਚੋਂ। ਤੇ ਵੀ ਇੱਥੇ ਆ ਗਏ ਸੀਗੇ, ਨਵ ਨੂੰ ਛੱਡਤਾ ਸੀ ਆ ਕੇ। ਬ੍ਰੈਡਾਂ ਇੰਨੇ ਹੀ ਲਈ ਤੁਰਿਆ ਆਉਂਦਾ ਏ।
ਬਸ ਵੀ।
ਲਫਾਫੇ ਛਣਕਾਉਂਦਾ ਫਿਰਦਾ ਨਾਲੇ ਵਿੱਚ ਹੀ ਓਏ। ਹੂੰ।
ਖਾਵਾਂਗੇ।
ਠੀਕ ਆ।
ਦੀਵਾਲੀ ਆ।
ਦੀਵਾਲੀ ਤੇ ਖਾਣੇ ਆ, ਠੀਕ ਆ। ਤੇ ਹੁਣ ਚੱਲਦੇ ਆ ਘਰ ਵੱਲ ਨੂੰ।
ਲੈ ਵੀ ਮੁੰਡਿਆ, ਲਾ ਤੇ ਦੀਵੇ।
ਤੇ ਬਈ ਹੁਣ ਦੀਵੇ ਲਾਉਣ ਆਏ ਸੀਗੇ ਇੱਥੇ ਮੋਟਰ ਤੇ, ਤੇ ਇੱਥੇ ਦੀਵੇ ਲਾਤੇ ਸੀਗੇ। ਹੁਣ ਚੱਲਦੇ ਆਂਗੇ ਅੱਗੇ ਬਾਜ਼ਾਰ ਵੱਲ ਨੂੰ। ਬਾਜ਼ਾਰ 'ਚ ਨਿੱਕੇ ਮੋਟੇ ਕੰਮ ਸੀਗੇ। ਬਾਰਸ ਵਾਲੇ ਬਾਰਸ ਵਾਲੇ ਬਾਬਾ ਜੀ ਦੇ ਲਾ ਕੇ ਆਉਣੇ ਸੀ ਦੀਵੇ, ਉੱਥੇ ਲਾ ਕੇ ਆਉਣੇ ਨਾਲੇ।
ਆ ਵੀ ਚੱਕ। ਮੈਨੂੰ ਨਹੀਂ ਵਿੱਚ।
ਤੇ ਇੱਥੇ ਆ ਕੇ ਵੀ ਦੀਵੇ ਲਾਤੇ ਸੀਗੇ। ਪਹਿਲਾਂ ਹੀ ਬਹੁਤ ਦੀਵੇ ਲੱਗੇ ਪਏ ਸੀ ਇੱਥੇ। ਕੀ ਉਲਝ ਗਿਆ ਤੇਰਾ?
ਮੈਂ ਨਾ ਢੱਕਣ ਟੁੱਟ ਗਿਆ ਤੇ ਡੁੱਲੂਗਾ।
ਕੁਛ ਨਹੀਂ ਹੁੰਦਾ।
ਵਿਆਹ ਤਾਂ ਜੁਲਾਈ।
ਉਹ ਵੀ ਧਰਤਾ ਚਲਾ ਦੇ। ਤੇ ਮਿੱਤਰੋ ਦੀਵੇ ਸਾਰੇ ਕਿਤੇ ਲਾ ਜਾਂਦੇ ਸੀਗੇ ਤੇ ਹੁਣ ਜਾ ਰਹੇ ਆ ਘਰ ਵੱਲ ਨੂੰ। ਤੇ ਆ ਮੋਟੇ ਨੇ ਬੁਲਟ ਲਿਆਂਦਾ ਸੀ, ਅਜੇ ਤੱਕ ਚਾ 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 ਫੁੱਲ ਚ ਵੀ ਨੀ ਲਾਏ ਹੈਗੇ।
ਇਹ ਫੇਰ ਲਾਵਾਂਗੇ ਦੋ ਚਾਰ ਦਿਨ।
ਕਿੱਦੇ ਲਾਉਣੇ ਆ?
ਚੌਵੀ ਤਰੀਕ ਨੂੰ ਲਾਵਾਂਗੇ।
ਚੌਵੀ ਨੂੰ ਲਾਉਣਾ ਆ ਕਹਿੰਦਾ, ਉਹਦੇ ਮੁੰਡਾ ਜਨਮ ਦਿਨ ਹੈਗਾ ਤੇ ਜਨਮ ਦਿਨ ਆ ਮੁੰਡੇ ਦਾ। ਚਲੋ ਠੀਕ ਆ ਜੀ ਮਿੱਤਰੋ, ਕਰਦੇ ਆ ਵਲੌਗ the and ਤੇ ਮਿਲਦੇ ਆ ਆਪਣੇ ਅਗਲੇ ਵਲੌਗ 'ਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਧੰਨਵਾਦ ਮਿੱਤਰੋ।